ਹਾਂ, ਅੱਜ ਤਰਨਤਾਰਨ ਜ਼ਿਲ੍ਹੇ ਦੀ ਕੋਰ ਕਮੇਟੀ ਆ, ਬਾਕੀ ਸਾਰੇ ਜਿਹੜੇ ਪੀੜਤ ਆ ਕਿਸਾਨ ਜਿਨ੍ਹਾਂ ਦੀ ਜ਼ਮੀਨ ਆਈ ਆ ਨੈਸ਼ਨਲ ਹਾਈਵੇ ਦੇ ਵਿੱਚ, ਇਹਨਾਂ ਨਾਲ ਮੀਟਿੰਗ ਅੱਜ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਰੱਖੀ ਗਈ ਸੀ ਡੀਸੀ ਵੱਲੋਂ। ਉਹਦੇ ਚ ਨੈਸ਼ਨਲ ਹਾਈਵੇ ਦੇ ਅਧਿਕਾਰੀ ਵੀ ਬਹਿਣੇ ਸੀ। ਉਹ ਡਿਪਟੀ ਕਮਿਸ਼ਨਰ ਨੂੰ ਚੀਫ ਸੈਕਟਰੀ ਦੀ ਮੀਟਿੰਗ ਆਉਣ ਕਰਕੇ, ਜਿਹੜੀ ਆ ਆਪਣੇ ਵੀਡੀਓ ਵੀਡੀਓ ਕਾਲ ਆਉਣ ਕਰਕੇ ਜਾਂ ਉਹਦੀ ਜੋ ਵੀ ਮੀਟਿੰਗ ਚੱਲ ਰਹੀ ਚੰਡੀਗੜ੍ਹ ਦੇ ਨਾਲ, ਉਹਨਾਂ ਦੀ ਥਾਂ ਤੇ ਏਡੀਸੀ ਨੇ ਮੀਟਿੰਗ ਲਈ ਆ। ਏਡੀਸੀ ਬੈਠੇ ਜਿਹੜੇ ਮੌਜੂਦਾ ਵਾ ਜਨਰਲ, ਉਹਨਾਂ ਨੇ ਕਿਹਾ ਵਾ ਕਿ ਅਸੀਂ ਜਿਹੜੇ ਤੁਹਾਡੇ ਜ਼ਮੀਨ ਵਾਲਾ ਮਸਲਾ ਵਾ, ਜਿਹੜੀ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਜਿਹੜੀ ਨੈਸ਼ਨਲ ਹਾਈਵੇ ਦੀ ਜ਼ਮੀਨ ਛੇ ਸੌ ਜਿਹੜੀ ਆ ਵੀਹ ਏਕੜ ਜ਼ਮੀਨ, ਉਹ ਤਰਨਤਾਰਨ ਜ਼ਿਲ੍ਹੇ ਦੀ ਆ ਰਹੀ ਆ। ਚੌਦਾਂ ਪਿੰਡ ਆ, ਤਹਿਸੀਲ ਜਿਹੜੀ ਆ ਉਹ ਤਰਨਤਾਰਨ ਤੇ ਖਡੂਰ ਸਾਹਿਬ ਆ। ਉਹ ਜ਼ਮੀਨ ਦਾ ਮਸਲਾ ਹੱਲ ਕਰਨ ਵਾਸਤੇ ਬਾਰਾਂ ਤਰੀਕ ਨੂੰ ਸਾਢੇ ਤਿੰਨ ਵਜੇ ਇਸੇ ਦਫ਼ਤਰ ਦੇ ਵਿੱਚ ਜਿਹੜੇ ਡਿਪਟੀ ਕਮਿਸ਼ਨਰ ਨੂੰ ਮੀਟਿੰਗ ਲੈਣਗੇ, ਉਹਨਾਂ ਦੇ ਨਾਲ ਜਿਹੜੇ ਨੈਸ਼ਨਲ ਹਾਈਵੇ ਦੇ ਅਧਿਕਾਰੀ ਆ ਉਹ ਸਾਰੇ ਬਹਿਣਗੇ। ਇਹ ਉਹਨਾਂ ਨੇ ਹੁਣ ਜਿਹੜਾ ਵਾ ਵਿਸ਼ਵਾਸ ਦਵਾਇਆ ਵਾ ਜਾਂ ਇਹ ਗੱਲ ਮੰਨੀ ਹੈ। ਜਿਹੜੇ ਏਡੀਸੀ ਜਿਹੜੇ ਮੀਟਿੰਗ ਆਪਣਾ ਕਰ ਰਹੇ ਸੀ, ਜਿਹੜੇ ਮੀਟਿੰਗ ਸਾਡੇ ਨਾਲ ਕਰ ਰਹੇ ਸੀ, ਹਾਂ, ਉਹਦੇ ਵਿੱਚ ਸਾਡਾ ਇਹ ਪੱਖ ਹੈ ਵੀ ਜਿਹੜੇ ਜਿਹੜੀ ਇਹ ਜ਼ਮੀਨ ਹੈ ਸਾਡੀ, ਇਹ ਜ਼ਮੀਨ ਭੂਮੀ ਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਜਿਹੜਾ, ਉਹਦੇ ਅਨੁਸਾਰ ਉਹਦੇ ਅਨੁਸਾਰ ਬੇਸਿਕ ਰੇਟ ਬੰਨ੍ਹ ਕੇ ਉਹਦੇ ਉੱਤੇ ਬਜ਼ਾਰੀ ਰੇਟ ਤੋਂ ਚਾਰ ਗੁਣਾ ਤੇ ਤੀਹ ਪਰਸੈਂਟ ਜ਼ਿਆਦਾ ਭੱਤਾ। ਸੋਸ਼ਲ ਇੰਪੈਕਟ ਕੀ ਉਹਦਾ, ਵਾਤਾਵਰਨ ਇੰਪੈਕਟ ਕੀ ਆ, ਮਜ਼ਦੂਰਾਂ ਤੇ ਕੀ ਪ੍ਰਭਾਵ ਪੈਣੇ ਉਹਦੇ, ਦੁਕਾਨਦਾਰਾਂ ਤੇ ਕੀ ਪ੍ਰਭਾਵ ਪੈਣੇ ਆ। ਫਿਰ ਉਹ ਜ਼ਮੀਨ ਤੈਅ ਕਰਕੇ ਉਹਦੇ ਰੇਟ ਜਿਹੜੇ ਆ ਕਿਸਾਨਾਂ ਨੂੰ ਦਿੱਤੇ ਜਾਣ, ਇੱਕ ਸਾਰ ਰੇਟ ਦਿੱਤੇ ਜਾਣ, ਇੱਕੋ ਜਿਹਾ ਰੇਟ ਮਿਲੇ ਸਾਰੇ ਪੰਜਾਬ ਤੇ ਤਰਨਤਾਰਨ ਨੂੰ। ਤਰਨਤਾਰਨ ਕਿਤੇ ਅਠੱਤੀ ਲੱਖ ਮਿਲ ਰਿਹਾ, ਕਿਤੇ ਪੰਤਾਲੀ ਲੱਖ ਮਿਲ ਰਿਹਾ, ਕਿਤੇ ਪੱਚੀ ਲੱਖ ਮਿਲ ਰਿਹਾ। ਇਸ ਤਰੀਕੇ ਦੇ ਨਾਲ ਜਿਹੜਾ ਪੂਰੇ ਪੰਜਾਬ 'ਚ ਇਹੀ ਆ। ਡੀਸੀ ਰੇਟਾਂ ਦੇ ਮੁਤਾਬਕ, ਡੀਸੀ ਰੇਟ ਕਿਸੇ ਜ਼ਿਲ੍ਹੇ 'ਚ ਕੁਝ ਆ, ਕਿਸੇ ਡੀਸੀ ਰੇਟ ਕਿਤੇ ਆ, ਕਿਤੇ, ਸਾਰੇ ਪੰਜਾਬ 'ਚ ਰੌਲਾ ਪਿਆ ਹੋਇਆ। ਇਹਦਾ ਇਹੀ ਹੱਲ ਆ ਵੀ ਬੇਸਿਕ ਰੇਟ ਇਹਦਾ ਬੰਨਿਆ ਜਾਵੇ, ਵਿਧਾਨ ਸਭਾ 'ਚ ਕਾਨੂੰਨ ਪਾਸ ਕੀਤਾ ਜਾਵੇ। ਦੂਸਰਾ ਇਹਦਾ ਇਹ ਆ ਵੀ ਜਿਹੜੇ ਜਿਹੜੀਆਂ ਉਹਦੇ ਜਿਹੜੇ ਉਹਦੇ ਖਾਲੇ ਇੱਧਰ ਚਲੇ ਗਏ ਆ ਜਾਂ ਉਹਦੇ ਉੱਧਰ ਚਲੇ ਗਏ ਆ, ਜਾਂ ਕੋਈ ਦੋ ਕਨਾਲ ਚਾਰ ਕਨਾਲ ਉਧਰ ਰਹਿ ਗਈ, ਦੋ ਚਾਰ, ਉਹਦਾ ਕੀ ਬਣੂਗਾ? ਜਿਹੜੀ ਮੋਟਰ ਉਹਦੀ ਉਧਰ ਰਹਿ ਗਈ ਬੰਬੀ ਵਾਲੀ, ਪਾਣੀ ਵਾਲੀ, ਤੇ ਬਾਕੀ ਉਧਰ ਰਹਿ ਗਈ ਜ਼ਮੀਨ, ਉਹਦਾ ਕੀ ਬਣੂਗਾ? ਜਿਹੜੇ ਪਏ ਜਿਹੜੇ ਵਿੱਚ ਆ ਗਏ ਉਹਦਾ ਕੀ ਬਣੂਗਾ? ਜਿਹੜੇ ਗੁਰਦੁਆਰਾ ਸਾਹਿਬ ਆ ਰਹੇ ਉਹਦਾ ਕੀ ਬਣੂਗਾ? ਜਿਹੜੇ ਸਮਗਾ- ਸ਼ਮਸ਼ਾਨ ਘਾਟ ਰਹੇ ਉਹਦਾ ਕੀ ਬਣੂਗਾ? ਜਿਹੜੇ ਵਿੱਚ ਉਹਦੇ ਬਾਈ ਫੁੱਟ ਉੱਚੀ ਜਾ ਰਹੀ ਸੜਕ, ਉਹਦੇ ਉਹਦੇ ਨਾਲ ਜਿਹੜਾ ਜਿਹੜਾ ਹੜ੍ਹਾਂ ਦਾ ਨਿਕਾਸੀ ਦਾ ਜਿਹੜਾ ਵਾ, ਜਿਹੜੇ ਹੜ੍ਹ ਆਉਣੇ ਆ ਜਾਂ ਮੀਂਹ ਪੈਣੇ ਆ, ਉਹਨਾਂ ਦਾ ਪਾਣੀ ਜਿਹੜਾ ਰੁਕਣਾ, ਉਹ ਲੋਕਾਂ ਦੀਆਂ ਪੈਲੀਆਂ 'ਚ ਘਰਾਂ 'ਚ ਵੜਨਾ, ਉਹਦਾ ਨੁਕਸਾਨ ਹੁੰਦਾ, ਉਹ ਉਹ- ਉਹ ਕਿਹਨੇ ਰੋਕਣਾ? ਉਹਨਾਂ ਦਾ ਨਿਕਾਸ ਕਿਹਨੇ ਕਰਨਾ ਉਹ ਪਾਣੀ ਦਾ? ਇਹਦੇ ਬਾਰੇ ਸਾਰਾ ਪ੍ਰਸ਼ਾਸਨ ਚੁੱਪ ਆ।
ਭਗਵੰਤ ਮਾਨ ਦੀ ਸਰਕਾਰ ਚੁੱਪ ਆ, ਕਿਉਂਕਿ ਸਾਰੇ ਹੀ ਕਾਰਪੋਰੇਟ ਦੇ ਇਹ ਸੇਵਾਦਾਰ ਬਣੇ ਹੋਏ ਆ। ਇਹ ਜਿਹੜਾ ਵਿਕਾਸ ਮਾਡਲ ਆਂਦੇ ਆ, ਵਿਕਾਸ ਮਾਡਲ ਆ, ਪੋਲੀਟੀਕਲ ਪਾਰਟੀਆਂ ਵਾਲੇ ਵੀ ਕਹੀ ਜਾਂਦੇ ਆ ਕਿ ਇਹ ਵਿਕਾਸ, ਬੁੱਧੀਜੀਵੀ ਕਹੀ ਜਾਂਦੇ ਆ ਵੀ ਇਹ ਵਿਕਾਸ ਮਾਡਲ ਦੀ ਸੜਕਾਂ, ਇਹ ਸਾਡਾ ਵਿਨਾਸ਼ ਮਾਡਲ ਆ। ਇਹ ਸਾਡਾ ਕੋਈ ਪੰਜਾਬ ਦਾ ਵਿਕਾਸ ਮਾਡਲ ਨਹੀਂ ਹੈਗਾ। ਇਹਦੇ ਇਹ ਸਿੱਧਾ ਹੀ ਆ, ਇਹ ਜੀ ਸੱਤ ਦੇਸ਼ਾਂ ਦੇ ਨਾਲ ਇਹ ਵਪਾਰ ਵਾਸਤੇ ਕੀਤਾ ਜਾ ਰਿਹਾ। ਇੱਥੋਂ ਇਹ ਸੜਕ ਜਿਹੜੀ ਆ ਸਾਰੀ ਬਣ ਕੇ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਮੱਧ ਏਸ਼ੀਆ ਰਾਹੀਂ ਗਾਂਹ ਇਹਨੇ ਯੂਰਪ ਨੂੰ ਜੋੜਨਾ ਵਾ, ਅੱਗੇ ਰੇਲਵੇ ਰਾਹੀਂ ਜੋੜਨਾ ਵਾ ਤੇ ਅੱਗੇ ਇਹਨੇ ਸਮੁੰਦਰੀ ਸਮੁੰਦਰ ਰਾਹੀਂ ਜੋੜਨਾ ਵਾ, ਜਹਾਜ਼ਾਂ ਰਾਹੀਂ ਜੋੜਨਾ ਵਾ। ਉਹਨਾਂ ਦਾ ਸਾਰਾ ਮਾਲ ਡੰਪ ਹੋਣਾ। ਅੱਠ ਡੰਪ ਬਣਨੇ ਇੱਥੇ ਪੂਰੇ ਪੰਜਾਬ 'ਚ। ਹਜ਼ਾਰ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਜਿਹੜੀ ਉਹਨਾਂ ਡੰਪਾਂ ਵਾਸਤੇ ਚਾਹੀਦੀ ਇਹਨਾਂ ਨੂੰ। ਇਹ ਪੂਰਾ ਪੰਜਾਬ ਇਹਨਾਂ ਰਗੜਤਾ। ਵਾਤਾਵਰਨ ਤਬਾਹ ਵਾ, ਪਾਣੀ ਤਬਾਹ ਵਾ, ਜਿਹੜਾ ਹਵਾ ਤਬਾਹ ਵਾ, ਰੁੱਖ ਸਾਰੇ ਵੱਢਤੇ ਆ। ਪੂਰਾ ਪੰਜਾਬ ਇਹਨਾਂ ਨੇ ਜਿਹੜਾ ਵਾ ਉਹ ਤਬਾਹ ਕਰਤਾ ਇਹਨਾਂ ਸੜਕਾਂ ਨੇ। ਇਸ ਕਰਕੇ ਅਸੀਂ ਕਹਿੰਦੇ ਆ, ਅੱਜ ਇਹ ਕਿਸਾਨ ਪੰਜਾਬ 'ਚ ਇਹ ਨਹੀਂ ਗੱਲ ਕਹਿ ਰਹੇ ਕਿ ਅਸੀਂ ਜ਼ਮੀਨ ਦੇਣੀ ਨਹੀਂ। ਅੱਜ ਉਹ ਸਿਰਫ ਰੇਟ ਮੰਗ ਰਹੇ ਆ, ਸਾਨੂੰ ਰੇਟ ਦੇ ਦਿਓ, ਸਾਨੂੰ ਰੇਟ ਦੇ ਇਕਸਾਰ ਦੇ ਦਿਓ, ਸਾਡੇ ਨਾਲ ਵਿਤਕਰਾ ਕਿਉਂ ਕਰਦੇ ਜੋ? ਭਗਵੰਤ ਮਾਨ ਦੀ ਸਰਕਾਰ ਕਿੱਥੇ ਸੁੱਤੀ ਪਈ ਆ? ਉਹ ਇਹ ਮਸਲੇ ਦਾ ਹੱਲ ਕੱਢ ਸਕਦੀ ਆ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਬਾਰਾਂ ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਪ੍ਰਸ਼ਾਸਨ ਨਾਲ ਜਿਸ ਤਰ੍ਹਾਂ ਉਹਨਾਂ ਕੀਤੀ ਹੈ ਤੈਅ, ਉਸ ਹਿਸਾਬ ਨਾਲ ਹੋਵੇਗੀ। ਜੇਕਰ ਉਹ ਬਾਰਾਂ ਤਰੀਕ ਦੀ ਮਸਲੇ ਦੇ ਵਿੱਚ ਕੋਈ ਹੱਲ ਨਾ ਨਿਕਲਿਆ ਤੇ ਅਸੀਂ ਪਹਿਲਾਂ ਸੋਲਾਂ ਤਰੀਕ ਐਲਾਨ ਕੀਤੀ, ਦੋ ਤਰੀਕ ਨੂੰ, ਦੋ ਸਤੰਬਰ ਨੂੰ ਸੋਲਾਂ ਤਰੀਕ ਦਾ ਐਲਾਨ ਕੀਤਾ ਹੈ ਵੱਡੇ ਧਰਨੇ ਦਾ। ਤਰਨ ਤਾਰਨ ਜਿਹੜਾ ਸ਼ਾਂਤਮਈ ਤਰੀਕੇ ਨਾਲ ਧਰਨਾ ਲਾਉਣਾ ਵਾ, ਉਹਦੇ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਟਰਾਲੀਆਂ ਤੇ ਆਉਣਗੇ, ਦੁੱਧ ਪ੍ਰਸ਼ਾਦੇ ਲੈ ਕੇ ਆਉਣਗੇ, ਆਪਣਾ ਸਾਰਾ ਸਾਜੋ ਸਮਾਨ ਲੈ ਕੇ ਆਉਣਗੇ। ਜੇਕਰ ਉਹ ਹੁਣ ਅਸੀਂ ਸਤਾਰਾਂ ਤਰੀਕ ਨੂੰ ਕਰਤਾ, ਕਿਉਂਕਿ ਸੋਲਾਂ ਤਰੀਕ ਨੂੰ ਸੰਗਰਾਂਦ ਆ, ਇਸ ਕਰਕੇ ਹੁਣ ਸਾਰੀ ਕੋਰ ਕਮੇਟੀ ਨੇ ਵਿਚਾਰ ਕਰਕੇ ਉਹ ਸਤਾਰਾਂ ਤਰੀਕ ਨੂੰ, ਸਤਾਰਾਂ ਸਤੰਬਰ ਨੂੰ ਉਹ ਧਰਨਾ ਇੱਥੇ ਦਿੱਤਾ ਜਾਊਗਾ। ਤੇ ਜੇਕਰ ਮਸਲੇ ਦਾ ਹੱਲ ਨਾ ਹੋਇਆ, ਉਹ ਪੱਕੇ ਮੋਰਚੇ ਤਬਦੀਲ ਹੋ ਸਕਦਾ। ਇਹ ਸਾਡਾ ਐਲਾਨ ਆ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਚੇਤਾਵਨੀ ਆ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਆ। ਅਸੀਂ ਬਿਲਕੁਲੋਂ ਜਬਰੀ ਕਬਜ਼ੇ ਤਰਨ ਤਾਰਨ ਦੀ ਕਿਸੇ ਵੀ ਜ਼ਮੀਨ ਤੇ, ਜਿੰਨੀ ਵੀ ਛੇ ਸੌ ਏਕੜ ਤੋਂ ਵੱਧ ਬਣਦੀ ਆ ਚੌਦਾਂ ਪਿੰਡਾਂ ਦੀ, ਬਿਲਕੁਲੋਂ ਜਿਹੜਾ ਵਾ ਉਹ ਜ਼ਮੀਨ ਤੇ ਜਬਰੀ ਕਬਜ਼ਾ ਕਿਸੇ ਨੂੰ ਵੀ, ਕਿਸੇ ਸਰਕਾਰ ਨੂੰ, ਕਿਸੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਨਹੀਂ ਕਰਨ ਦਾਂਗੇ। ਇਹ ਸਾਡਾ ਐਲਾਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਜ਼ਬਰਦਸਤ ਜ਼ਮੀਨ ਐਕਵਾਇਰ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।